Thank you. ਔਰ ਇੱਕ ਜਦੋਂ ਇਹ ਰੀਲਾਂ ਰੂਲਾਂ ਪੈਣੀਆਂ, ਪ੍ਰਮੋਸ਼ਨ ਚੱਲਣੀ, ਗਾਣੇ ਚੱਲਣੇ ਨੇ, ਥੱਲੇ ਕਈਆਂ ਨੇ ਕਮੈਂਟ ਪਾਣੇ ਨੇ, ਮੈਂ ਉਹਨਾਂ ਦਾ ਪਹਿਲੋਂ ਜਵਾਬ ਦੇ ਦਿੰਦਾ। ਅੱਛਾ, ਕਈ ਪੁੱਛਣਾ ਵੀ ਚਾਹ ਰਹੇ ਨੇ ਵਿੱਚੋਂ, ਹਨਾ, ਪਰ ਉਹ ਪੁੱਛ ਨਹੀਂ ਪਾ ਰਹੇ, ਨਹੀਂ ਇਹ ਚੰਗਾ ਨਹੀਂ ਲੱਗਦਾ ਬੰਦਾ ਸੀਨੀਅਰ, ਹਨਾ। ਮੈਨੂੰ ਇੱਕ ਪਰਸੈਂਟ ਭੁਲੇਖਾ ਨਹੀਂ ਕਿ ਮੈਂ ਇੱਕ ਰੋਮਾਂਟਿਕ ਹੀਰੋ ਹਾਂ, ਜਾਂ ਲੋਕਾਂ ਨੂੰ ਇਹ ਲੱਗਦਾ ਵੀ ਇਹਨੂੰ ਐਸ ਉਮਰ ਯਾਦ ਆਇਆ ਹੀਰੋ ਹੋਣੇ, ਹੁਣ ਰੋਮਾਂਟਿਕ ਗਾਣੇ ਕਰਨੇ ਆ। ਪਰ ਇਹਦੀ ਐਗਜ਼ਾਮਪਲ ਦਿਆਂਗਾ। ਹੁਣੇ ਇੱਕ ਬੜੀ, ਮੈਂ ਦੋ ਵਾਰੀ ਫਿਲਮ ਦੇਖੀ ਹੈ, ਮੈਂ ਘੱਟ ਦੇਖਦਾ ਹੁੰਦਾ। ਹੁਣੇ ਉਹ ਕਿਹੜੀ ਫਿਲਮ ਆਈ ਸੀ, ਮੈਨੂੰ ਨਾਂ ਭੁੱਲ ਜਾਂਦਾ, ਨਾਨਾ ਪਾਟੇਕਰ ਦੀ, ਜਿਹਦੇ 'ਚ ਉਹ ਉਹਨੂੰ ਵੀ ਪਿਆਰ ਹੋ ਜਾਂਦਾ ਨਾਨਾ ਪਾਟੇਕਰ ਨੂੰ, ਔਰ ਜਿਹਦੇ 'ਚ ਉਹਨੂੰ ਮਿਲ ਡੇਟ ਕਰਦਾ, ਉਹਨੂੰ ਮਿਲਣ ਜਾਂਦਾ ਆ। ਹੁਣੇ ਯਾਰ ਬੜੀ ਵੱਡੀ ਫਿਲਮ ਹੈ,
ਤੁਹਾਨੂੰ ਹੀਰੋਇਨਾਂ ਤੋਂ ਕਿਵੇਂ ਯਾਦ ਆ?
ਕਿਸੇ ਨੂੰ ਤਾਂ ਪਤਾ ਹੋਏਗਾ ਹੁਣੇ। ਚੱਲ ਤੁਸੀਂ ਉਨੀ ਦੇਰ ਗੂਗਲ ਕਰੋ ਲੇਟੈਸਟ ਫਿਲਮ ਜਿਹੜੀ ਨਾਨਾ ਪਾਟੇਕਰ ਦੀ ਨਾ ਹੈ, ਹੌਲੇ ਹੌਲੇ ਓਲੇ ਓਲੇ ਉਹੀ ਹੋਣਾ ਮੇਰੇ ਖਿਆਲ ਨਾਲ, ਜਿਹਦੇ 'ਚ ਉਹ ਵਿਚਾਰੇ ਨੂੰ ਕੋਈ ਕਹਿ ਕਹਾ ਕੇ ਕਹਿੰਦੇ ਵੀ ਤੂੰ ਵੀ ਕਾਕਾ ਕਰ ਕੁਛ, ਏਡੀ ਕਿਹੜੀ ਗੱਲ ਹੈ। ਫਿਰ ਉਹਨੂੰ ਡੇਟ ਤੇ ਭਿਜਵਾਉਂਦੇ ਆ ਜਾਣ ਕੇ, ਫਿਰ ਉਹ ਜਾਂਦਾ, ਪਰ ਉਹ ਵਿਚਾਰਾ ਸੀਰੀਅਸ ਹੋ ਜਾਂਦਾ ਰੋਮਾਂਸ ਵਿੱਚ, ਪਰ ਉਹਨੂੰ ਬਾਅਦ 'ਚ ਪਤਾ ਲੱਗਦਾ ਵੀ ਨਹੀਂ, ਉਹਦੇ ਨਾਲ ਗੇੜਾ ਹੋਈ ਜਾਂਦਾ ਪਿਆ। ਸੋ ਇੱਕ ਗੱਲ ਯਾਦ ਰੱਖਿਓ, ਹਾਂਜੀ, ਵਨਵਾਸ ਸ਼ਾਇਦ, ਹਾਂ ਵਨਵਾਸ ਕੁਝ ਵੀ ਇਦਾਂ ਦਾ। ਮੈਨੂੰ ਮਤਲਬ ਨਾਨਾ ਪਾਟੇਕਰ ਦੀ ਮੈਂ ਸਪੋਰਟ ਹੀ ਲੈ ਰਿਹਾ, ਸਰ thank you ਕਿ ਤੁਸੀਂ ਮੇਰੇ ਕੰਮ ਆ ਰਹੇ ਹੋ ਇਸ ਵੇਲੇ। ਕਹਿਣ ਦਾ ਮਤਲਬ ਇਹ ਹੈ ਕਿ ਇਹਦਾ ਵੀ ਇੱਕ ਆਨਸਰ ਇਹ ਹੈ ਕਿ ਰੋਮਾਂਸ ਨਾ ਤਾਂ ਇਹਦੀ ਕੋਈ ਏਜ ਹੁੰਦੀ ਹੈ, ਨਾ ਇਹਦਾ ਕੋਈ ਮਜ਼ਹਬ, ਨਾ ਜ਼ਾਤ, ਨਾ ਧਰਤੀ, ਨਾ ਇਹਦਾ ਕੋਈ ਵਿਸ਼ੇਸ਼ ਵਕਤ ਹੁੰਦਾ ਹੈ। ਇਹ ਹੁੰਦਾ ਤੇ ਹੁੰਦਾ, ਨਹੀਂ ਹੁੰਦਾ ਤੇ ਸਾਰੀ ਉਮਰ ਇੱਕ ਛੱਤ ਦੇ ਥੱਲੇ ਗੁਜ਼ਾਰਦੇ ਹੋ ਤਾਂ ਵੀ ਨਹੀਂ ਹੁੰਦਾ। ਹਾਂ, ਮੈਂ ਉਹੀ ਕਹਿਣਾ ਚਾਹ ਰਿਹਾ ਕਿ ਅਸੀਂ ਉਹ ਕਰੈਕਟਰ ਜਿਹੜੇ ਨੇ ਉਹ ਇਹਦੇ ਵਿੱਚ ਰੋਮਾਂਸ ਕਰ ਰਹੇ ਨੇ। ਕਰੈਕਟਰਸ ਨੂੰ ਇੱਕ ਸਿਚੁਏਸ਼ਨ ਦੇ ਵਿੱਚ ਨੇੜਤਾ ਹੁੰਦੀ ਹੈ ਉਹਨਾਂ ਦੀ, ਔਰ ਬੜੀ ਸੁੱਚੀ ਨੇੜਤਾ ਹੈ ਉਹਨਾਂ ਦੀ। So you will love that. ਤੇ ਇਸ ਤੋਂ ਬਾਅਦ ਮੈਨੂੰ ਕੋਈ ਇਹ ਨਾ ਕਵੇ ਕਿ ਭਾਜੀ ਇੱਕ ਹੋਰ ਫਿਲਮ ਆਣੀ ਰੋਮਾਂਟਿਕ ਕਰਨਾ ਤੁਸੀਂ ਉਹਦੇ 'ਚ, ਮੈਂ ਨਹੀਂ ਜੇ ਕਰਨਾ।
ਸਰ ਨੇ ਦੋ ਹਜ਼ਾਰ ਸੋਲਾਂ ਚ ਵੀ ਐਵੇਂ ਹੀ ਬੋਲਿਆ ਸੀ ਕਿ ਮੈਂ ਰੋਮਾਂਟਿਕ ਹੀਰੋ ਨਹੀਂ ਹੈ। ਉਦੋਂ ਵੀ ਤੁਸੀਂ ਰੋਮਾਂਟਿਕ ਸੌਂਗਸ ਵੀ ਕਰੇ ਸੀ, ਫਿਲਮ ਵੀ ਕਰੀ ਸੀ ਸਰ, ਦਾਰਾ ਚ ਕਰੇ ਸੀ। ਉਦੋਂ ਵੀ ਸਰ ਤੁਸੀਂ ਬਹੁਤ ਅੱਛਾ ਰੋਮਾਂਸ ਕਰਿਆ ਸੀ ਔਨ ਸਕਰੀਨ, ਔਨ ਸਕਰੀਨ।
ਇਸੇ ਕਰਕੇ ਮੈਂ ਜੇ ਘਰ ਦੇ ਨਾਲ ਨਹੀਂ ਲਿਆਂਦੇ, ਮੈਂ ਆਉਣਾ ਚਾਹੁੰਦੇ ਸੀ ਟ੍ਰੇਲਰ ਲਾਂਚ ਤੇ, ਮੈਂ ਉਹ ਸਿਲੈਕਟਿਵ ਜੀਆਂ ਵੀਡੀਓ ਦਿਖਾ ਦੇਣੀਆਂ ਉਹਨਾਂ ਨੂੰ ਬਸ। ਹਾਂਜੀ।
ਇਹੋ ਜਿਹੇ ਹੋਰ ਸ਼ੋਜ਼ ਅਤੇ ਅਪਡੇਟਸ ਲਈ ਸਬਸਕ੍ਰਾਈਬ ਕਰੋ Fivewood ਅਤੇ ਬੈਲ ਆਈਕਨ ਨੂੰ ਕਲਿੱਕ ਕਰਨਾ ਨਾ ਭੁੱਲਣਾ।